ਭਾਜੀ, ਕੀ ਨਾਂ ਜੀ?
ਗੁਰਵਿੰਦਰ ਸਿੰਘ।
ਕਿਹੜਾ ਪਿੰਡ ਆ?
ਸੰਘੇੜਾ।
ਕੀ ਮਾਮਲਾ ਹੋਇਆ ਤੇ ਕੀ ਹੋਇਆ ਤੁਹਾਡੀਆਂ ਮਈਆਂ ਚੋਰੀ ਹੋਣ ਦਾ ਕੀ ਪੂਰਾ?
ਅਸੀਂ ਇਸ ਡੰਗਰ ਬ- ਬ- ਬੱਧੇ ਨੇ ਖੁਰਲੀ ਤੇ, ਅਸੀਂ ਪਿੰਡ ਰੋਟੀ ਖਾਣ ਗਏ ਆ ਤੇ ਦੁੱਧ ਪੀ ਕੇ ਆਏ ਆ ਤੇ ਫਿਰ ਆਣ ਕੇ ਅਸੀਂ ਵੇਖਿਆ ਆ, ਸਾਡੇ ਡੰਗਰ ਇਥੋਂ ਖੋਲ ਕੇ ਲੈ ਗਏ ਆ।
ਕਿੰਨੇ ਡੰਗਰ ਖੜੇ?
ਤਿੰਨ ਡੰਗਰ ਖੜੇ ਨੇ ਇੱਥੋਂ ਡੇਰੇ ਤੋਂ ਖੋਲ ਕੇ ਖੜੇ ਆ, ਚਾਲੀ ਕਿੱਲੇ ਹਟਵੇਂ ਉਹ ਜਾ ਕੇ ਸਮਸਰ ਰੋਡ ਦੇ ਉੱਤੇ ਲੱਦੇ ਆ ਤੇ ਸਮਸਰ ਰੋਡ ਦੇ ਉੱਤੇ ਰਾਤ ਦੋ ਵਜੇ ਗਿਆਰਾਂ ਵਜੇ ਟੈਂਪੂ ਆਇਆ ਆ, ਉਹ ਟੈਂਪੂ ਦੇ ਵਿੱਚ ਚੜਾਏ ਗਏ ਆ।
ਤੇ ਤੁਹਾਡੇ ਵੱਲੋਂ ਕੋਈ ਪੁਲਿਸ ਨੂੰ ਇਨਫਾਰਮ ਕੀਤਾ?
ਅਸੀਂ ਪੁਲਿਸ ਨੂੰ ਦਰਖਾਸਤ ਲਿਖ ਦਿੱਤੀ ਆ, ਕੋਈ ਸਾਡੇ ਪੁਲਿਸ ਨੇ ਕਾਰਵਾਈ ਨਹੀਂ ਕੀਤੀ।
ਕੀ ਮੰਗ ਕਰਦੇ ਫਿਰ?
ਅਸੀਂ ਮੰਗ ਆਹ ਮੰਗ ਕਰਨੇ ਆ ਵੀ ਸਾਡੀ ਪੁਲਿਸ ਕਾਰਵਾਈ ਕਰੇ, ਸਾਨੂੰ ਪੰਜਾਬ ਸਰਕਾਰ ਕੋਈ ਮੰਗ ਸਾਡੀ ਕਰੇ ਤੇ ਸਾਨੂੰ ਕੋਈ ਅ- ਅ- ਮੁਆਵਜ਼ਾ ਦਿੱਤਾ ਜਾਵੇ।
ਹਾਂਜੀ।
ਗੰਗਾ ਸਿੰਘ ਸਨ of Gurvinder Singh, ਮੈਂ ਪਿੰਡ ਸੰਘੇੜਾ ਦਾ ਵਾਸੀ, ਤੀਸ- ਅਹ ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਰਹਿਣ ਵਾਲਾ ਹਾਂ। ਮੇਰੇ ਨਜ਼ਦੀਕੀ ਥਾਣਾ ਕਿਲ੍ਹਾ ਲਾਲ ਸਿੰਘ ਪੈਂਦਾ ਹੈ। ਅਠਾਰਾਂ ਤਰੀਕ ਨੂੰ ਆਪਾਂ ਰਾਤ ਡੰਗਰ ਚੋ ਕੇ ਪੱਠੇ ਪੁੱਠੇ ਪਾ ਕੇ ਘਰ ਨੂੰ ਰੋਟੀ ਖਾਣ ਗਏ ਸੀ। ਜਿਸ ਤਰ੍ਹਾਂ ਰੋਟੀ ਖਾਣ ਤੋਂ ਦੁੱਧ ਦੱਧ ਪੀ ਕੇ ਪਰਤਣ ਆਉਣ ਤੋਂ ਬਾਅਦ ਜਦੋਂ ਆਪਾਂ ਖੁਰਲੀ ਤੇ ਆਣ ਕੇ ਵੇਖਿਆ ਤਾਂ ਸਾਡੇ ਤਿੰਨੇ ਡੰਗਰ ਗਾਇਬ ਹੋ ਗਏ। ਆਪਾਂ ਸ਼ੱਕੀ ਦੇ ਮਾਮਲੇ 'ਚ ਇੱਧਰ ਉੱਧਰ ਭਾਲ ਕਰਦੇ ਗਏ। ਫਿਰ ਸਾਨੂੰ ਜਦੋਂ ਸਵੇਰ ਹੋਈ ਉੱਨੀ ਤਰੀਕ ਦੀ, ਉਦੋਂ ਸਾਨੂੰ ਡੰਗਰਾਂ ਦੇ ਪੈਰ ਲੱਗੇ। ਆਪਾਂ ਪਿੱਛਾ ਕੀਤਾ, ਇੱਥੋਂ ਬੰਬੀਹਾਡੀ ਤੋਂ ਖਾਨਕਾ ਤੱਕ ਲੈ ਕੇ ਤੁਰਾ ਕੇ ਲੈ ਕੇ ਗਏ ਆ। ਕੋਈ ਬੰਬੀ ਦਾ ਲਿੰਕ ਨਹੀਂ ਪਾਇਆ ਉਹਨਾਂ ਨੇ।
ਕੋਈ ਸੀਸੀਟੀਵੀ ਕੈਮਰੇ ਦੀ ਵੀਡੀਓ ਵੀ ਤੁਹਾਡੇ ਕੋਲ ਹੈਗੀ?
ਕੋਈ ਸੀਸੀਟੀਵੀ ਕੈਮਰੇ ਦੀ ਪੁਲਿਸ ਵੱਲੋਂ ਪੜਤਾਲ ਨਹੀਂ ਕੀਤੀ ਗਈ। ਆਪਾਂ ਪੜਤਾਲ ਸਾਡੇ ਕੋਲ ਵੀਡੀਓ ਹੈਗੀ ਆ, ਆਪਾਂ ਪੱਤਰਕਾਰ ਵੀਰ ਨਾਲ ਸਾਂਝੀ ਕੀਤੀ ਆ ਵੀ ਦੋ ਵੱਜ ਕੇ ਗਿਆਰਾਂ ਮਿੰਟ ਦਾ ਟੈਂਪੂ ਲੰਘਿਆ ਹੈ, ਉਹਦਾ ਨੰਬਰ ਸ਼ੋਅ ਨਹੀਂ ਪੂਰਾ ਹੋਣ ਡਿਆ ਚੰਗੀ ਤਰ੍ਹਾਂ।
ਤੁਹਾਡੇ ਕੋਲ ਵੀਡੀਓ ਹੈ ਕੋਈ?
ਤੇ ਆਪਾਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਕਿ ਸਾਨੂੰ ਸਾਡੀਆਂ ਮੱਝਾਂ ਲੱਭਦੀਆਂ ਤੇ ਜਾਂ ਜਾਂ ਸਾਡੇ ਪੰਜਾਬ ਸਰਕਾਰ ਕੋਲ ਮੰਗ ਕਰਦੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਸਾਡਾ ਰੋਜ਼ ਦਾ ਕਾਰੋਬਾਰ ਇਹਨਾਂ ਸਿਰ ਤੋਂ ਚੱਲਦਾ ਹੈ।